ਉਹ ਭੋਏ 'ਚ ਬੜਾ ਆਸ਼ੀਰਵਾਦ ਮਿਲੇਗਾ ਦਾ, ਲੋਕ ਬਹੁਤ ਖੁਸ਼ ਨੇ ਕਿ ਲੋਕਲ ਕੈਂਡੀਡੇਟ ਪਾਰਟੀ ਨੇ ਦਿੱਤਾ।
ਸਰ, ਕਿਹੜੇ ਕਿਹੜੇ ਮੁੱਦੇ ਹੈਗੇ ਨੇ ਤੁਹਾਡੇ ਲੋਕ ਸਭਾ 'ਚ?
ਉਹ ਇੱਕ ਤਾਂ ਕੀੜੀ ਪਤਨ ਦਾ ਜਿਹੜਾ ਸੈਂਟਰ ਗੌਰਮੈਂਟ ਜਿਹੜੇ ਪੈਸੇ ਵੀ ਦੇ ਦਿੱਤੇ ਨੇ, ਟੈਂਡਰ ਵੀ ਹੋ ਗਏ, ਕੰਮ ਸ਼ੁਰੂ ਨਹੀਂ ਹੋਇਆ। ਇੱਕ ਤਾਂ ਪਹਿਲ ਤੌਰ ਕਰਾਂਗੇ। ਦੂਜਾ ਇਹ ਹੈ ਕਿ ਆਪਾਂ ਕੋਈ ਅੱਛਾ ਹਸਪੀਟਲ ਇੱਥੇ ਮਤਲਬ ਬਣਾਵਾਂਗੇ ਔਰ ਜਲਦੀ ਬਣਾਵਾਂਗੇ ਬਣਾਉਣ ਤੋਂ ਬਾਅਦ।
ਇੰਡਸਟਰੀ ਜਿਹੜੀ ਹੈਗੀ ਆ ਇਸ ਏਰੀਏ 'ਚ ਕਹੀਏ, ਮਾਝੇ 'ਚ ਕਹੀਏ, ਜਿਹੜੀਆਂ ਨਹੀਂ ਆਈਆਂ, ਕੋਈ ਵੀ ਧਿਆਨ ਨਹੀਂ ਦਿੰਦਾ ਹੈਗਾ।
ਸੋ ਇੰਡਸਟਰੀ ਦੀ ਸਵਾਲ ਹੈ, ਤੁਹਾਡੇ ਸਾਹਮਣੇ ਹੀ ਹੈ।
ਜਿੱਥੇ ਜਿੱਥੇ ਵੀ ਮੇਰੇ ਮਾਈਕ ਦੀ ਆਵਾਜ਼ ਸੁਣਾਈ ਦਿੰਦੀ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਪੰਡਾਲ ਵਿੱਚ ਆ ਕੇ ਵਿਰਾਜਮਾਨ ਹੋ ਜਾਣ।
ਕ੍ਰਸ਼ਰ ਇੰਡਸਟਰੀ ਵੀ ਲਗਭਗ ਸਾਰੀ ਬੰਦ ਹੈ। punjab 'ਚ ਤੇ ਇੰਡਸਟਰੀ ਬਾਰੇ ਕਿਸੇ ਨੇ ਸੋਚਿਆ ਹੀ ਨਹੀਂ। ਉਹਦੇ ਬਟਾਲਾ ਦੇਖ ਲਓ, ਬਟਾਲੇ ਸਾਰੀ ਇੰਡਸਟਰੀ ਚੱਲ ਗਈ ਹੈ, ਲੁਧਿਆਣਾ ਸਭ ਇੰਡਸਟਰੀ ਚੱਲ ਗਈ।
ਸਾਡੇ ਭੋਆ ਹਲਕੇ ਦਾ ਭਵਿੱਖ ਸ਼੍ਰੀਮਾਨ ਦਿਨੇਸ਼ ਜੀ ਬੱਬੂ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ।
ਸਾਰੀ ਇੰਡਸਟਰੀ ਜਿਹੜੀ ਹੈ ਉਹ ਜਾਇਆ ਕਰਦੀ ਹੈ ਮਤਲਬ J&K 'ਚ, ਹਿਮਾਚਲ 'ਚ, ਯੂਪੀ 'ਚ। punjab ਦੀ ਪਾਲਿਸੀ ਨਹੀਂ, punjab ਦਾ ਕੋਈ ਵਿਜ਼ਨ ਹੀ ਨਹੀਂ ਬਣਾਉਂਦੇ।
ਕਿਸਾਨਾਂ ਦਾ ਵੀ ਵਿਰੋਧ ਕਰਨਾ ਪੈ ਰਿਹਾ ਜੀ ਭਾਜਪਾ ਨੂੰ।
ਚਲੋ ਕਿਸਾਨ ਵੀ ਆਪਣੇ ਭਰਾ ਨੇ, ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਦੋ ਵਾਰ ਬੈਠੇ ਵੀ ਆ, ਆਪਾਂ ਪ੍ਰਯਾਸ ਕਰੇ ਕਰਨੇ ਵੀ ਉਹਨਾਂ ਦਾ ਕੋਈ ਉਹ ਭੋਏ 'ਚ ਬੜਾ ਆਸ਼ੀਰਵਾਦ ਮਿਲੇਗਾ ਦਾ, ਲੋਕ ਬਹੁਤ ਖੁਸ਼ ਨੇ ਕਿ ਲੋਕਲ ਕੈਂਡੀਡੇਟ ਪਾਰਟੀ ਨੇ ਦਿੱਤਾ।
ਸਰ, ਕਿਹੜੇ ਕਿਹੜੇ ਮੁੱਦੇ ਹੈਗੇ ਨੇ ਤੁਹਾਡੇ ਲੋਕ ਸਭਾ 'ਚ?
ਉਹ ਇੱਕ ਤਾਂ ਕੀੜੀ ਪਤਨ ਦਾ ਜਿਹੜਾ ਸੈਂਟਰ ਗੌਰਮੈਂਟ ਜਿਹੜੇ ਪੈਸੇ ਵੀ ਦੇ ਦਿੱਤੇ ਨੇ, ਟੈਂਡਰ ਵੀ ਹੋ ਗਏ, ਕੰਮ ਸ਼ੁਰੂ ਨਹੀਂ ਹੋਇਆ। ਇੱਕ ਤਾਂ ਪਹਿਲ ਤੌਰ ਕਰਾਂਗੇ। ਦੂਜਾ ਇਹ ਹੈ ਕਿ ਆਪਾਂ ਕੋਈ ਅੱਛਾ ਹਸਪੀਟਲ ਇੱਥੇ ਮਤਲਬ ਬਣਾਵਾਂਗੇ ਔਰ ਜਲਦੀ ਬਣਾਵਾਂਗੇ ਬਣਾਉਣ ਤੋਂ ਬਾਅਦ।
ਇੰਡਸਟਰੀ ਜਿਹੜੀ ਹੈਗੀ ਆ ਇਸ ਏਰੀਏ 'ਚ ਕਹੀਏ, ਮਾਝੇ 'ਚ ਕਹੀਏ, ਜਿਹੜੀਆਂ ਨਹੀਂ ਆਈਆਂ, ਕੋਈ ਵੀ ਧਿਆਨ ਨਹੀਂ ਦਿੰਦਾ ਹੈਗਾ।
ਸੋ ਇੰਡਸਟਰੀ ਦੀ ਸਵਾਲ ਹੈ, ਤੁਹਾਡੇ ਸਾਹਮਣੇ ਹੀ ਹੈ।
ਜਿੱਥੇ ਜਿੱਥੇ ਵੀ ਮੇਰੇ ਮਾਈਕ ਦੀ ਆਵਾਜ਼ ਸੁਣਾਈ ਦਿੰਦੀ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਪੰਡਾਲ ਵਿੱਚ ਆ ਕੇ ਵਿਰਾਜਮਾਨ ਹੋ ਜਾਣ।
ਕ੍ਰਸ਼ਰ ਇੰਡਸਟਰੀ ਵੀ ਲਗਭਗ ਸਾਰੀ ਬੰਦ ਹੈ। punjab 'ਚ ਤੇ ਇੰਡਸਟਰੀ ਬਾਰੇ ਕਿਸੇ ਨੇ ਸੋਚਿਆ ਹੀ ਨਹੀਂ। ਉਹਦੇ ਬਟਾਲਾ ਦੇਖ ਲਓ, ਬਟਾਲੇ ਸਾਰੀ ਇੰਡਸਟਰੀ ਚੱਲ ਗਈ ਹੈ, ਲੁਧਿਆਣਾ ਸਭ ਇੰਡਸਟਰੀ ਚੱਲ ਗਈ।
ਸਾਡੇ ਭੋਆ ਹਲਕੇ ਦਾ ਭਵਿੱਖ ਸ਼੍ਰੀਮਾਨ ਦਿਨੇਸ਼ ਜੀ ਬੱਬੂ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ।
ਸਾਰੀ ਇੰਡਸਟਰੀ ਜਿਹੜੀ ਹੈ ਉਹ ਜਾਇਆ ਕਰਦੀ ਹੈ ਮਤਲਬ J&K 'ਚ, ਹਿਮਾਚਲ 'ਚ, ਯੂਪੀ 'ਚ। punjab ਦੀ ਪਾਲਿਸੀ ਨਹੀਂ, punjab ਦਾ ਕੋਈ ਵਿਜ਼ਨ ਹੀ ਨਹੀਂ ਬਣਾਉਂਦੇ।
ਕਿਸਾਨਾਂ ਦਾ ਵੀ ਵਿਰੋਧ ਕਰਨਾ ਪੈ ਰਿਹਾ ਜੀ ਭਾਜਪਾ ਨੂੰ।
ਚਲੋ ਕਿਸਾਨ ਵੀ ਆਪਣੇ ਭਰਾ ਨੇ, ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਦੋ ਵਾਰ ਬੈਠੇ ਵੀ ਆ, ਆਪਾਂ ਪ੍ਰਯਾਸ ਕਰੇ ਕਰਨੇ ਵੀ ਉਹਨਾਂ ਦਾ ਕੋਈ ਉਹ ਭੋਏ 'ਚ ਬੜਾ ਆਸ਼ੀਰਵਾਦ ਮਿਲੇਗਾ ਦਾ, ਲੋਕ ਬਹੁਤ ਖੁਸ਼ ਨੇ ਕਿ ਲੋਕਲ ਕੈਂਡੀਡੇਟ ਪਾਰਟੀ ਨੇ ਦਿੱਤਾ।
ਸਰ, ਕਿਹੜੇ ਕਿਹੜੇ ਮੁੱਦੇ ਹੈਗੇ ਨੇ ਤੁਹਾਡੇ ਲੋਕ ਸਭਾ 'ਚ?
ਉਹ ਇੱਕ ਤਾਂ ਕੀੜੀ ਪਤਨ ਦਾ ਜਿਹੜਾ ਸੈਂਟਰ ਗੌਰਮੈਂਟ ਜਿਹੜੇ ਪੈਸੇ ਵੀ ਦੇ ਦਿੱਤੇ ਨੇ, ਟੈਂਡਰ ਵੀ ਹੋ ਗਏ, ਕੰਮ ਸ਼ੁਰੂ ਨਹੀਂ ਹੋਇਆ। ਇੱਕ ਤਾਂ ਪਹਿਲ ਤੌਰ ਕਰਾਂਗੇ। ਦੂਜਾ ਇਹ ਹੈ ਕਿ ਆਪਾਂ ਕੋਈ ਅੱਛਾ ਹਸਪੀਟਲ ਇੱਥੇ ਮਤਲਬ ਬਣਾਵਾਂਗੇ ਔਰ ਜਲਦੀ ਬਣਾਵਾਂਗੇ ਬਣਾਉਣ ਤੋਂ ਬਾਅਦ।
ਇੰਡਸਟਰੀ ਜਿਹੜੀ ਹੈਗੀ ਆ ਇਸ ਏਰੀਏ 'ਚ ਕਹੀਏ, ਮਾਝੇ 'ਚ ਕਹੀਏ, ਜਿਹੜੀਆਂ ਨਹੀਂ ਆਈਆਂ, ਕੋਈ ਵੀ ਧਿਆਨ ਨਹੀਂ ਦਿੰਦਾ ਹੈਗਾ।
ਸੋ ਇੰਡਸਟਰੀ ਦੀ ਸਵਾਲ ਹੈ, ਤੁਹਾਡੇ ਸਾਹਮਣੇ ਹੀ ਹੈ।
ਜਿੱਥੇ ਜਿੱਥੇ ਵੀ ਮੇਰੇ ਮਾਈਕ ਦੀ ਆਵਾਜ਼ ਸੁਣਾਈ ਦਿੰਦੀ ਹੈ, ਸਾਰਿਆਂ ਨੂੰ ਬੇਨਤੀ ਹੈ
ਕ੍ਰਸ਼ਰ ਇੰਡਸਟਰੀ ਵੀ ਲਗਭਗ ਸਾਰੀ ਬੰਦ ਹੈ।
Punjab 'ਚ ਤੇ ਇੰਡਸਟਰੀ ਬਾਰੇ ਕਿਸੇ ਨੇ ਸੋਚਿਆ ਹੀ ਨਹੀਂ। ਬਟਾਲਾ ਦੇਖ ਲਓ, ਬਟਾਲੇ ਸਾਰੀ ਇੰਡਸਟਰੀ ਚੱਲ ਗਈ ਹੈ, ਲੁਧਿਆਣਾ ਸਭ ਇੰਡਸਟਰੀ ਚੱਲ ਗਈ। ਸਾਰੀ ਇੰਡਸਟਰੀ ਜਿਹੜੀ ਹੈ ਉਹ ਜਾਇਆ ਕਰਦੀ ਹੈ ਮਤਲਬ J&K 'ਚ, ਹਿਮਾਚਲ 'ਚ, ਯੂਪੀ 'ਚ। Punjab ਦੀ ਪਾਲਿਸੀ ਨਹੀਂ, Punjab ਦਾ ਕੋਈ ਵਿਜ਼ਨ ਹੀ ਨਹੀਂ ਬਣਾਉਂਦੇ।
ਕਿਸਾਨਾਂ ਦਾ ਵੀ ਵਿਰੋਧ ਕਰਨਾ ਪੈ ਰਿਹਾ ਜੀ ਭਾਜਪਾ ਨੂੰ।
ਚਲੋ ਕਿਸਾਨ ਵੀ ਆਪਣੇ ਭਰਾ ਨੇ, ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਦੋ ਵਾਰ ਬੈਠਿਆ ਵੀ ਹੈ, ਆਪਾਂ ਪ੍ਰਯਾਸ ਕਰੇ ਕਰਨੇ ਵੀ ਉਹਨਾਂ ਦਾ ਕੋਈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।